ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਤੁੰਬੜਭੰਨ ਦੇ ਵਿੱਚ। ਤੁੰਬੜਭੰਨ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਵਪਾਰ ਦਾ ਵੀਰ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲ ਇੱਕ ਆ। ਜਿਹੜੀ ਤੁਹਾਨੂੰ ਗਾਂ ਵਿਖਾਉਣੀ ਆ ਮਿੱਤਰੋ, ਗਾਂ ਨਾਮ ਤੋਂ ਗਾਂ ਆ, ਪਰ ਦੁੱਧ ਵਾਲੇ ਤੇ ਥਣ ਵਾਲੇ ਕੰਮ ਤੋਂ ਮੱਝਾਂ ਵਰਗਾ ਭੁਲੇਖਾ ਪਾਉਂਦੀ ਆ। ਉਹ ਕਰਦੇ ਆ ਗੱਲਬਾਤ ਵੀਰ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਵੀਰੇ ਅੱਗੇ ਆ ਜੀ ਮਾੜਾ ਜਿਹਾ, ਨੇੜੇ ਆ ਜੀ ਨਜ਼ਦੀਕ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਵੀਰੇ, ਆਪਣੀ ਸੁਣਾਓ।
ਸਿਹਤਾਂ ਦੇ ਪਰਿਵਾਰ ਬਾਈ?
ਸਾਰੇ ਵਧੀਆ ਬਾਈ ਜੀ।
ਅੱਛਾ, ਨਾਮ ਦੱਸ ਦਈਏ ਵੀਰੇ?
ਗੁਰਪਿਆਰ ਵੀਰੇ ਨਾਮ ਮੇਰਾ।
ਗੁਰਪਿਆਰ।
ਹਾਂਜੀ
ਗੁਰਪਿਆਰ ਬਾਈ, ਅੱਜ ਮੱਝ ਦਾ ਗਾਂ ਆ, ਪਰ ਮੈਂ ਤਾਂ ਮੱਝ ਸਮਝੀ ਬੈਠਾ ਯਾਰ, ਭੁਲੇਖਾ ਮੱਝ ਦਾ ਪਾਈ ਜਾਂਦੀ, ਕੀ ਕਾਰਨ ਹੈ ਇਹ?
ਹਾਂਜੀ ਹਾਂਜੀ। ਰੰਗ ਮਾਰੇ ਮੱਝ ਦਾ ਥਣ ਥਣ ਬਹੁਤ ਚੰਗਾ ਲੱਗਾ, ਬਾਕੀ ਫੈਟ ਫੂਟ ਚੰਗੀ ਆ ਮੈਂ ਗਾਂ ਦੀ।
ਕਿੰਨੇ ਦੁੱਧ ਤੇ ਚੱਲਦੀ ਹੈ ਬਾਈ?
18 ਕਿਲੋ ਦੁੱਧ ਕਹਿ ਕੇ ਲਈ ਆ ਬਈ ਆਪਾਂ ਤਾਂ। ਆਪਾਂ ਚੋਈ ਆ ਹੁਣ ਅੱਗੇ 12 1 ਵਜੇ ਚੋ ਕੇ ਘਰੇ ਲੈ ਕੇ ਆਂਦੀ ਆ, ਹੁਣ 4-5 ਦਾ ਟਾਈਮ ਆ।
ਠੀਕ ਆ,
ਮਗਰ ਦਿੱਤਾ ਕਿਲੋ ਡੇਢ ਕਿਲੋ ਦੁੱਧ ਨਿਕਲਿਆ, ਬਾਹਰ ਨਹੀਂ ਝੂਠ ਨਹੀਂ ਮਾਰਨਾ ਆਪਾਂ।
ਠੀਕ ਆ ਵੀਰੇ, ਠੀਕ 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 ਆ ਵੀਰੇ।
1 ਕਿਲੋ ਡੇਢ ਕਿਲੋ ਦੁੱਧ ਕੱਢ ਕੇ ਲੈ ਜਾਂਦੀ ਸੀ।
ਮਗਰ ਵੱਛੀ ਆ ਗਈ ਵੀਰੇ।
ਵੱਛੀ ਆ ਬਈ,
ਠੀਕ ਹੈ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਬ੍ਰਦਰ?
ਹੋਈ ਗਿਆ 2.5-3 ਮਹੀਨੇ ਬਈ।
2.5-3 ਮਹੀਨੇ ਹਨਾ। ਇਹ ਗੱਲ ਕਮਾਲ ਆ ਹਨਾ, ਵੈੜ ਦੰਗਾ ਉਂਗਾ ਪੈਰਾਂ ਤੋਂ ਬਹੁਤ ਚੰਗੀ ਹੈ ਹਨਾ ਵੀਰੇ।
ਮਗਰ ਵੱਛੀ ਵੀ ਚੰਗੀ ਆ, ਥਣ ਥੁਣ ਵੀ ਚੰਗੀ ਵੱਛੀ, ਬਹੁਤ ਵਧੀਆ ਬਈ,
ਚੋਣ ਚਾਣ ਕਿਵੇਂ ਆ ਵੀਰੇ? ਠੀਕ ਆ ਬਾਈ। ਤੇ ਸੀਲ ਆ ਉਂਝ ਵੀਰੇ?
ਬੇਫਿਕਰ ਬਈ। ਐਂ ਬਹਿ ਜਾ ਆਪਣਾ ਥੱਲੇ।
ਠੀਕ ਠੀਕ ਆ ਬਾਈ, ਲੈ ਠੀਕ ਆ ਬਾਈ। ਹਾਂ, ਡਰਦਾ ਹੀ ਆ ਹਨਾ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹਨਾ ਬਾਈ ਯਾਰ। ਤੋਰੀ ਬਾਈ ਕੱਢੀ ਬਾ। ਰੇਟ ਕੀ ਕਰਾਂਗੇ ਵੀਰੇ?
ਰੇਟ ਕੋਈ ਨਹੀਂ ਮੇਰਾ, ਫੋਨ ਤੇ ਕਰ ਲਾਂਗੇ।
ਠੀਕ ਹੈ, ਕੱਢੀ ਬਾਹਰੋਂ ਤੋਰੀ। ਲੈ ਵੀ ਮਿੱਤਰੋ, ਰੇਟ ਬਾਈ ਫੋਨ ਦੇ ਉੱਤੇ ਕਰੂਗਾ। ਕ੍ਰੋਸ ਅੰਗ ਦੇ ਵਿੱਚ ਆ ਕਰਮਾਂ ਵਾਲੀ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ, ਗਰਮੀ ਦਾ ਗਹਿਣਾ ਚੀਜ਼ ਆ ਮਿੱਤਰੋ। ਦੁੱਧ 18 ਕਿਲੋ 17 ਕਿਲੋ ਰੈਡੀ ਆ ਬਾਈਆਂ ਦਾ, ਪਰ ਤੁਸੀਂ ਮੰਨ ਲਾ ਜਿੰਨਾ ਮਰਜ਼ੀ ਮੰਨ ਕੇ ਖਰੀਦਿਆ ਜੇ। ਪਰ ਹਾਂ, ਇੱਕ ਗੱਲ ਜ਼ਰੂਰ ਆ, ਇਹੋ ਜੀ ਗਾਂ ਟਿਕਾਣੇ ਤੇ ਤਿਆਰ ਕੀਤੀ ਹੋਵੇ, ਦੁੱਧ ਚੋਈ ਜਾਇਓ ਕਰਮ ਵਾਲੇ ਨੂੰ। ਇੱਕ ਭਰਾ ਕਹਿੰਦਾ ਸੀ ਸਾਬਾ ਨਾਲ ਦੀ ਨਾਲ ਹੀ ਤੋਕੜ ਕਰ ਦਿੰਦਾ ਕਰਮ ਵਾਲਾ। ਤੇ ਪਰ ਜਿਹੜੀ ਚੀਜ਼ ਲੈਣ ਲੱਗੇ ਹੋ, ਖਰੀਦਣ ਲੱਗੇ ਹੋ, ਉਹਨੂੰ ਇਹ ਜ਼ਰੂਰ ਵੇਖਿਆ ਕਰੋ ਵੀ ਬਾਈ ਅਸੀਂ ਕਿਤੇ ਘਾਟਾ ਤਾਂ ਨਹੀਂ ਖਾਂਦੇ ਦੁੱਧ ਪੀ ਕੇ। ਇਹ ਚੀਜ਼ ਵੀ ਘਾਟੇ ਵਾਲੀ ਨਹੀਂ ਗੀ ਮਿੱਤਰੋ। ਕਿੰਨੇ ਦੀ ਦੇ ਦਿਆਂਗੇ? ਹਾਂ ਨਾ ਜਮਾਂ ਯਾਰ।
ਰੇਟ ਦਾ 55,000 ਆ ਬਈ, ਜਾਇਜ਼ ਜਿਹਾ। ਬੋਲ ਬਲ 60 ਕਰਾਈ ਚੱਲ, ਕੋਈ ਨਹੀਂ ਕਰ ਲੈ, 52 ਦੀ ਵੈਟ ਦੇਵਾਂਗੇ ਬਈ, ਠੀਕ ਆ।
ਦੇਣੀ ਕਿੰਨੇ ਦੀ ਹੈ? ਦੇਣੀ ਕਿੰਨੇ ਦੀ ਹੈ ਵੀਰੇ? ਹਾਂ ਨਾ ਠੀਕ, 52,000 ਦੀ ਦੇ ਦਿਆਂਗੇ।
ਕੋਈ ਜ਼ਿਆਦਾ ਤਾਂ ਨਹੀਂ, ਆਪੇ ਦੁੱਧ ਦੇ ਹਿਸਾਬ ਨਾਲ ਦਿੰਦਾ। ਮਗਰ ਵੱਛੀ ਵੀ ਜਰਸੀ ਵੀ ਇਹ ਸੱਜਰ ਦੇ ਆਪਣੇ ਗੱਬਣ ਦੀ ਵੀਡੀਓ ਵੀ ਪਈ ਆ।
ਹਾਂ ਨਹੀਂ ਸਹੀ ਗੱਲ, ਤੋਕੜ ਗੱਭਣ ਹੋ ਕੇ ਮੈਂ ਨਾ ਵਿਕ ਜਾਣੀ ਇੰਨੇ ਦੀ ਤਾਂ। ਠੀਕ ਆ,
ਗੱਬਣ ਦਾ ਮੈਂ 72,000 ਰੁਪਏ ਬੈਠ ਦਾ ਲਾਇਆ ਵਿਆ, ਆਪਾਂ ਵੀਡੀਓ ਦਿਖਾ ਦਾਂਗੇ ਜਿਹੜੇ ਬੰਦੇ ਨੇ ਲੈਣੀ ਆ।
ਠੀਕ ਠੀਕ ਆ। ਤਿਆਰੀ ਤੁਰੀ ਬਹੁਤ ਚੰਗੀ। ਹੁਣ ਹੁਣ ਵੀ ਵੀਰੇ ਜੇ ਕੋਈ ਟਿਕਾ ਕੇ ਸੇਵਾ ਕਰ ਲੈ, 20 ਕਿਲੋ ਦੁੱਧ ਹੀ।
ਬਹੁਤ ਚੰਗੀ ਸੀ ਤਿਆਰ ਆ ਬਾਈ। ਅਗਲੇ ਚਲੋ ਉਹ ਜੇ ਘਰੋਂ ਆਈ ਜਾਂ ਉੱਤੋਂ ਲੱਸੀ ਫਿੱਕੀ ਦਿੰਦੀ ਮਾੜੀ ਜੀ, ਦੁੱਧ 20 ਕਿਲੋ ਤੱਕ ਢਾਲ ਦਾਂਗੇ ਆਪਾਂ ਹੁਣ।
ਹਾਂ ਠੀਕ ਹੈ। ਵੱਛੀ ਦੀ ਮਗਰ ਵੱਛੀ ਵੀ ਚੰਗੀ ਹੈ ਹਨਾ ਵੀਰੇ।
ਹਾਂਜੀ, ਇਹ ਦਿਖਾਉਣੇ ਹਜੇ 2.5-3 ਮਹੀਨਿਆਂ ਦੀ, ਅਗਲੇ ਨੂੰ 2 ਮਹੀਨੇ ਕੇ ਆਪਾਂ 2.5 3 ਕਹਿ ਕੇ ਦਿੱਤੇ ਆ।
ਸਿੰਗ ਸੁੰਗ ਦਿਖਾਏ ਵੱਛੀ ਦੇ ਕਿ ਨਹੀਂ? ਠੀਕ ਹੈ ਬਈ, ਠੀਕ ਆ। ਅੱਛਾ, ਨੰਬਰ ਕਿੰਨਾ ਵੱਡੇ ਬਈ ਆਪਣਾ?
62398 40255 ਜੀ, 62398 40255।
ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਗੱਲਬਾਤ ਮਿੱਤਰੋ। ਤੇ ਤਾਰ ਲਾਈਟ ਵਾਲੀ ਤਾਂ ਨਹੀਂ ਕਿਹੜੀ ਮੂੰਹ 'ਚ ਪਾਈ ਜਾਂਦੀ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ ਮਿੱਤਰੋ। ਪਿੰਡ ਤੁੰਬੜਪੰਨ, ਜ਼ਿਲ੍ਹਾ ਫਿਰੋਜ਼ਪੁਰ।